ਦੇਖੋ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਸਟੇਟਮੈਂਟ ਜਾਰੀ ਕਰ ਦਿੱਤੀ ਹੈ। ਖਹਿਰਾ ਸਾਬ੍ਹ ਦੇ ਬਿਆਨਾਂ ਨਾਲ ਪੰਜਾਬ ਦੀ ਕਾਂਗਰਸ ਤੇ ਹਿੰਦੁਸਤਾਨ ਦੀ ਕਾਂਗਰਸ ਬਿਲਕੁਲ ਸਹਿਮਤ ਨਹੀਂ। ਇਹ ਉਹਨਾਂ ਦੇ ਪਰਸਨਲ ਬਿਆਨ ਨੇ। ਮੈਂ ਬਕਾਇਦਾ ਤੌਰ ਕਹਿ ਦਿੱਤਾ, ਹਰ ਹਿੰਦੁਸਤਾਨੀ ਨੂੰ ਹਰ ਸੂਬੇ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਪੂਰਨ ਹੱਕ ਏ ਆਪਣੀ ਵੋਟ ਬਣਾਉਣ ਦਾ ਵੀ, ਕੰਮ ਲੈਣ ਦਾ ਵੀ। ਸੋ ਖਹਿਰਾ ਸਾਬ੍ਹ ਦੇ ਨਿੱਜੀ ਵਿਊਜ਼ ਨੇ, ਕਾਂਗਰਸ ਇਹਨਾਂ ਦੇ ਵਿਊ ਨਾਲ ਸਹਿਮਤ ਨਹੀਂ।
ਅੱਜ ਅਖਬਾਰ ਵਿੱਚ ਛਪਿਆ ਹੈ ਕਿ ਬੀਜੇਪੀ ਨੇ ਕਿਹਾ ਕਿ ਹਰਿਆਣਾ ਜਿੱਤਣਾ ਸਾਡੇ ਲਈ ਜ਼ਰੂਰੀ ਹੈ, ਪੰਜਾਬ 'ਚ ਸਾਨੂੰ ਪਤਾ ਜੋ ਹੋਣਾ ਹੈ, ਹਰਿਆਣਾ ਸਾਡੇ ਲਈ ਜਿੱਤਣਾ ਜ਼ਰੂਰੀ ਹੈ, ਤਾਂ ਅਸੀਂ ਹਰਿਆਣਾ 'ਚ ਬਹਿ ਕੇ ਪੰਜਾਬ ਚਲਾਵਾਂਗੇ।
ਦੇਖੋ, ਮੇਰੀ ਸੁਣੋ, ਇਹ ਪੰਜਾਬ ਹਰਿਆਣੇ 'ਚ ਬਹਿ ਕੇ ਪੰਜਾਬ ਚਲਾਉਣ ਦੀ ਤਾਕਤ ਰੱਖਦੀ ਬੀਜੇਪੀ? ਇਹ ਤੇ ਪੰਜਾਬ ਦੇ ਤੇ ਕਿਸੇ ਪਿੰਡ 'ਚ ਇਹਨਾਂ ਨੂੰ ਵੜਨ ਦਿੰਦੇ, ਹਰਿਆਣੇ 'ਚ ਬਹਿ ਕੇ ਕੀ ਚਲਾਉਣਗੇ? ਉਹਦਾ ਮਤਲਬ ਹੈ ਕਿ ਜੋ ਸਾਡੇ ਕਿਸਾਨਾਂ ਨਾਲ ਹਰਿਆਣਾ ਦੀ ਪੁਲਿਸ ਨੇ ਕੀਤਾ, ਉਹਦਾ ਮਤਲਬ ਇਹ ਖੁਦ ਤਸਲੀਮ ਕਰ ਗਏ ਨੇ ਕਿ ਅਸੀਂ ਸੁੱਖ ਕਰਨ ਸਿੰਘ ਦਾ ਜਿਹੜਾ ਕਤਲ ਹੋਇਆ ਤੇ 400 ਤੋਂ ਵੱਧ ਕਿਸਾਨ ਫੱਟੜ ਹੋਏ ਨੇ, ਉਹਦਾ ਮਤਲਬ ਬੀਜੇਪੀ ਦੀ ਮਨਸ਼ਾ ਨਾਲ ਤੇ ਮਰਜ਼ੀ ਨਾਲ ਹੋਏ ਨੇ। ਇਹ ਤੇ ਆਪ ਤੁਸੀਂ ਖੁਦ ਕਹਿ ਰਹੇ ਹੋ ਕਿ ਉਹ ਕਹਿੰਦੇ ਹਰਿਆਣੇ 'ਚ ਬਹਿ ਕੇ ਅਸੀਂ ਪੰਜਾਬ ਚਲਾਵਾਂਗੇ।